ਆਮ ਆਦਮੀ ਪਾਰਟੀ ਵੱਲੋਂ ludhiana ਸਥਿਤ ਆਪਣੇ ਕਾਰਜਕਾਲ ਵਿੱਚ ਵਰਕਰਾਂ ਦੇ ਨਾਲ ਇੱਕ ਬੈਠਕ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸੁਰੇਸ਼ ਗੋਇਲ ਤੋਂ ਇਲਾਵਾ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੌਜਵਾਨ ਨੇਤਾ ਤਰਸੇਮ ਸਿੰਘ ਭਿੰਡਰ ਵੀ ਹਾਜ਼ਰ ਰਹੇ। ਇਸ ਦੌਰਾਨ ਤਰਸੇਮ ਸਿੰਘ ਭਿੰਡਰ ਵੱਲੋਂ ਆਪਣੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ। ਇਸ ਦੌਰਾਨ ਪ੍ਰਧਾਨ ਸੁਰੇਸ਼ ਗੋਇਲ ਨੇ ਕਿਹਾ ਕਿ ਕਾਰਜਕਾਲ ਸਥਿਤ ਬੈਠਕ ਵਿੱਚ ਕਈ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਤਰਸੇਮ ਭਿੰਡਰ ਵੱਲੋਂ ਆਪਣੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ। ਉਹਨਾਂ ਕਿਹਾ ਕਿ ਪਾਰਟੀ ਦੀ ਮਜ਼ਬੂਤੀ ਦੇ ਲਈ ਲਗਾਤਾਰ ਵਰਕਰ ਪਾਰਟੀ ਦੇ ਨਾਲ ਜੁੜ ਰਹੇ ਨੇ।
ਨਿਯੁਕਤੀਆਂ ਈਸਟ ਹਲਕੇ ਤੋਂ ਸਾਡੇ ਸਾਡੇ ਤਰਸੇਮ ਸਿੰਘ ਜੀ ਭਿੰਡਰ ਪਹਿਲਾਂ ਉਹ ਚੰਡੀਗੜ੍ਹ ਜੁਆਇਨ ਕਰ ਚੁੱਕੇ ਆ। ਉਹਨਾਂ ਦੇ ਨਾਲ ਸੰਧੂ ਸਾਹਿਬ, ਪਲਾਹ ਸਾਹਿਬ ਅਤੇ ਭਰਪੂਰ ਸਿੰਘ ਜੀ, ਸੱਠ ਸਾਥੀਆਂ ਦੇ ਸਮੇਤ ਉਹ ਅੱਜ ਤੋਂ ਤਿੰਨ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਸਾਡੇ punjab ਪ੍ਰਭਾਰੀ ਸਰਦਾਰ ਜਰਨੈਲ ਸਿੰਘ ਜੀ ਐਮ ਐਲ ਏ ਤਿਲਕ ਨਗਰ, ਉਹਨਾਂ ਤੋਂ ਉੱਥੇ ਜੁਆਇਨਿੰਗ ਹੋਈ ਸੀ, ਅਸੀਂ ਵੀ ਉੱਥੇ ਨਾਲ ਸੀ। ਅੱਜ ਉਹਨਾਂ ਦਾ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਾਂ ਨਾਲ ਮਿਲਣੀ ਕਰਾਉਣ ਲਈ ਆਫਿਸ ਦੇ ਵਿੱਚ ਮੀਟਿੰਗ ਸੱਦੀ। ਉਹਨਾਂ ਦੇ ਨਾਲ ਨਾਲ ਜਿਹੜੇ ਦਸ ਪੰਦਰਾਂ ਦਿਨ ਪਹਿਲਾਂ ਤੋਂ ਜੁਆਇਨਿੰਗ ਚੱਲ ਰਹੀਆਂ, ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਡੇ S P Singh ji, retired manager, chief manager S B I, ਉਹਨਾਂ ਦੇ ਨਾਲ ਸੈਣੀ ਜੀ, ਜਿਹੜੇ ਪਹਿਲਾਂ ਵੀ ਬਹੁਤ ਸਾਰੀਆਂ ਜੁਆਇਨਿੰਗ ਡੇਲੀ ਹੋ ਰਹੀਆਂ, ਉਹਨਾਂ ਸਭ ਦੀ ਅੱਜ ਮੀਟਿੰਗ ਸੱਦ ਕੇ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਾਂ ਨੂੰ ਇੱਕ ਮਿਲਣੀ ਦੇ ਰੂਪ ਵਿੱਚ ਮਿਲਾਇਆ ਉਹਨਾਂ ਨੂੰ, ਤਾਂ ਜੋ ਅੱਗੇ ਇੱਕ ਟੀਮ ਵਰਕ ਦਾ ਕੰਮ ਵੱਧ ਸਕੇ। ਅਤੇ ਰੋਜ਼ਾਨਾ ਸਾਨੂੰ ਆਫਰਾਂ ਆ ਰਹੀਆਂ ਮਤਲਬ ਜੁਆਇਨ ਕਰਨ ਦੀਆਂ। ਹੁਣ ਤੁਸੀਂ ਦੇਖੋਗੇ ਜਨਵਰੀ ਦੇ ਵਿੱਚ ਵਿੱਚ ਹੀ ਬਹੁਤ ਸਾਰੀਆਂ ਜੁਆਇਨਿੰਗ ਹੋਣ ਜਾ ਰਹੀਆਂ ਨੇ।
ਕੀ ਮੰਨਦੇ ਹੋ ਪ੍ਰਧਾਨ ਜੀ, ਲਗਾਤਾਰ ਆਮ ਆਦਮੀ ਪਾਰਟੀ 'ਚ ਪਹਿਲਾਂ ਲੋਕੀ ਛੱਡ ਕੇ ਜਾ ਰਹੇ ਸੀ, ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਵੇਵ ਖਤਮ ਹੋ ਗਈ, ਹੁਣ ਆਮ ਆਦਮੀ ਪਾਰਟੀ 'ਚ ਲਗਾਤਾਰ ਅ, ਜਿਹੜੇ ਜੁਆਇਨਿੰਗ ਹੋ ਰਹੀ ਹੈ।
ਬਹੁਤ ਛੱਡ ਕੇ ਨਹੀਂ ਸੀ ਜਾ ਰਹੇ, ਇਹ ਮੀਡੀਆ ਦਾ ਰੋਲ ਸੀ। ਹਾਂ, ਜਦੋਂ ਵੀ ਇਲੈਕਸ਼ਨ ਓਵਰ ਹੁੰਦੀ ਹੈ, ਕੁਛ ਵਲੰਟੀਅਰ ਸਾਇਲੈਂਟ ਹੋ ਜਾਂਦੇ ਆ, ਜਿਉਂ-ਜਿਉਂ ਟਾਈਮ ਆਉਂਦਾ ਉਹ ਫੇਰ ਐਕਟਿਵ ਹੋ ਜਾਂਦੇ। ਛੱਡ ਕੇ ਕੋਈ ਨਹੀਂ ਗਿਆ, ਜੇ ਕੋਈ ਇੱਕਾ ਦੁੱਕਾ ਛੱਡ ਕੇ ਗਏ ਸੀ ਉਹ ਵਾਪਸ ਸਾਰੇ ਆ ਚੁੱਕੇ ਨੇ। ਅਤੇ ਹੁਣ ਤਾਂ ਨਵੀਆਂ ਜੁਆਇਨਿੰਗਾਂ ਦਾ ਤੁਸੀਂ ਸਮਝੋ ਵੀ ਹੜ੍ਹ ਆਇਆ ਪਿਆ, ਕਿਸੇ ਕਿਸਮ ਦੀ ਕੋਈ ਵੀ ਰੁਕਾਵਟ ਨਹੀਂ, ਚਾਰੇ ਪਾਸਿਓਂ ਆਵਾਜ਼ਾਂ ਆ ਰਹੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ ਆ ਰਹੇ ਆ। ਬਕਾਇਦਾ ਪ੍ਰਾਪਰਟੀ ਦਾ ਇੱਕ ਪਾਰਟੀ ਦਾ ਇੱਕ ਪ੍ਰੋਸੀਜਰ ਅਡੋਪਟ ਕਰਕੇ ਜੁਆਇਨਿੰਗ ਕਰਾਈਆਂ ਜਾ ਰਹੀਆਂ। ਅਤੇ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਜ਼ੋਰ ਸ਼ੋਰ ਨਾਲ ਪਾਵਰ ਦੇ ਵਿੱਚ ਆਉਣ ਜਾ ਰਹੀ ਹੈ। ਅਤੇ ਉਹਦੇ ਵਿੱਚ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਨੇਤਾ ਜੀ ਨੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਵੋਟ ਇਸ ਕਰਕੇ ਮੰਗੀ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਦਿਓ, ਉਸੇ ਗੱਲ ਨੇ ਸਾਰੇ punjab ਦੇ ਵਿੱਚ, ਸਾਰੇ ਭਾਰਤ ਵਰਸ਼ ਦੇ ਵਿੱਚ ਇੱਕ ਕ੍ਰਾਂਤੀ ਲਿਆਂਦੀ ਅਤੇ ਉਸ ਗੱਲ ਨੂੰ ਔਰ ਤੀਜੀ ਵਾਰ ਸਰਕਾਰ ਬਣਾਈ। ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ, ਦਿੱਲੀ ਦੇ ਵੋਟਰਾਂ ਨੇ ਉਸ ਗੱਲ 'ਤੇ ਮੋਹਰ ਲਾਈ। ਉਸੇ ਗੱਲ ਨੂੰ ਲੈ ਕੇ ਅਤੇ ਦਿੱਲੀ ਦਾ ਮਾਡਲ ਜਿਵੇਂ ਬਿਜਲੀ ਦਾ, ਪਾਣੀ ਦਾ, ਵਧੀਆ ਐਜੂਕੇਸ਼ਨ, ਸਸਤਾ ਸਿਹਤ ਇਲਾਜ, ਉਹ ਗੱਲਾਂ ਦੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸਾਨੂੰ ਕਿਸੇ ਵੀ ਜਾ ਕੇ ਡਿਟੇਲ ਦੱਸਣ ਤੋਂ ਪਹਿਲਾਂ ਹਰ ਬੰਦਾ ਆਪ ਹੀ ਬੋਲ ਪੈਂਦਾ ਕਿ ਦਿੱਲੀ ਦੇ ਵਿੱਚ ਤੋਂ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਤੇ ਅਸੀਂ ਇਸ ਵਾਰ ਜ਼ਰੂਰ ਰਵਾਇਤੀ ਪਾਰਟੀਆਂ ਨੂੰ ਸਬਕ ਸਿਖਾਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਵਾਂਗੇ।
ਮੀਟਿੰਗ ਹੈ, ਕੀ ਮੀਟਿੰਗ ਦਾ ਮੇਨ ਏਜੰਡਾ ਕੀ ਹੈ?
ਮੈਂ ਰਜਿੰਦਰ ਸਿੰਘ ਖੁਰਮਾ, ਹਲਕਾ ਆਤਮਨਗਰ ਯੂਥ ਵਿੰਗ ਪ੍ਰਧਾਨ, ਆਮ ਆਦਮੀ ਪਾਰਟੀ ਤੋਂ। ਅੱਜ ਦੀ ਜੋ ਇਹ ਮੀਟਿੰਗ ਹੋ ਰਹੀ ਹੈ, ਸਾਡੇ ਜਿੰਨੇ ਵੀ ਲੁਧਿਆਣੇ ਦੇ ਵਲੰਟੀਅਰਸ, ਵਰਕਰਸ ਐਂਡ ਜੋ ਵੀ ਬਲਾਕ ਪ੍ਰਧਾਨ ਆਏ ਨੇ ਜਾਂ ਨਵੀਂ ਜੁਆਇਨਿੰਗ ਜਿਹੜੇ ਬੰਦਿਆਂ ਨੇ ਕੀਤੀ ਹੈ, ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਜੀ ਆਇਆਂ ਕਹਿਣ ਵਾਸਤੇ ਔਰ ਦੂਜੀ ਗੱਲ ਸਨਮਾਨਿਤ ਕਰਨ ਵਾਸਤੇ ਇੱਥੇ ਸਾਰਿਆਂ ਨੂੰ ਇਕੱਤਰਿਤ ਕੀਤਾ। ਉੱਥੇ ਇਹਦੇ ਨਾਲ ਇਹ ਹੈ ਵੀ ਜਿਹੜੇ ਬੰਦੇ ਸਾਡੇ ਨਵੇਂ ਪੁਰਾਣੇ ਵਲੰਟੀਅਰਸ ਜਾਂ ਵਰਕਰਸ ਨੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡੇ ਨਾਲ ਨਵੀਂ ਟੀਮ ਕਿਹੜੀ ਜੁੜ ਰਹੀ ਹੈ ਔਰ ਕਿਹੜੇ ਕਿਹੜੇ ਏਰੀਏ ਤੋਂ ਜੁੜ ਰਹੀ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਆਪਣੇ ਏਰੀਏ ਦੇ ਵਿੱਚ ਬੁਲਾ ਕੇ, ਇੱਥੇ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਨਾਲ ਸਾਡੇ ਅਸੀਂ ਇਸ ਮੁੱਦੇ 'ਤੇ ਵੀ ਗੱਲ ਕਰਨੀ ਹੈ, ਜਿਹੜੇ ਸਾਡੇ ਕਿਸਾਨ ਵੀਰ ਠੰਡ ਦੇ ਵਿੱਚ ਦਿੱਲੀ ਦੇ ਵਿੱਚ ਆਪਣੇ ਤਿੰਨ ਕਾਨੂੰਨਾਂ ਦੇ ਪ੍ਰਤੀ ਲੜਾਈ ਲੜ ਰਹੇ ਹਨ, ਉਹਨਾਂ ਲੜਾਈ ਉਹਨਾਂ ਨੂੰ ਇਸ ਲੜਾਈ ਦੇ ਨਾਲ ਅਸੀਂ ਹਰ ਇੱਕ ਭਰਾ ਨੂੰ, ਵੀਰ ਨੂੰ, ਜਿੰਨੇ ਵੀ ਮੇਰੇ ਮਜ਼ਦੂਰ ਭਰਾ ਜਾਂ ਕੋਈ ਹੋਰ ਨੇ, ਅਸੀਂ ਇਹ ਕਹਿਣਾ ਚਾਹੁੰਦੇ ਵੀ ਉਹਨਾਂ ਦਾ ਸਾਥ ਦੇਣ, ਦਿਲੋਂ ਸਾਥ ਦੇਣ, ਹਰੇਕ ਤਰ੍ਹਾਂ ਦਾ ਸਾਥ ਦੇਣ। ਜਿੱਥੇ ਵੀ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਸਿੱਧੇ ਤੌਰ 'ਤੇ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕਿਸਾਨ ਵੀਰਾਂ ਨੂੰ ਸਾਡੀ ਜ਼ਰੂਰਤ ਪੈਂਦੀ ਹੈ ਜਾਂ ਸਾਡੀ ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਐਂਡ ਕਿਸੇ ਦੇ ਵੀ ਪ੍ਰਧਾਨਾਂ ਦੀ ਵੀ ਜ਼ਰੂਰਤ ਪੈਂਦੀ ਹੈ, ਅਸੀਂ ਉਹਨਾਂ ਦੇ ਨਾਲ ਮੋਢਾ ਲਾ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਾਨੂੰ ਇਹ ਚਾਹੀਦਾ ਹੈ ਕਿ ਜਿੰਨੇ ਵੀ ਸਾਡੇ ਕੋਈ ਮਜ਼ਦੂਰ ਭਰਾ ਔਰ ਬਿਜ਼ਨਸਮੈਨ ਛੋਟੇ ਵੱਡੇ ਜਿੰਨੇ ਵੀ ਹੈ, ਉਹਨਾਂ ਨੂੰ ਵੀ ਇਹ ਚਾਹੀਦਾ ਹੈ ਕਿ ਨਾਲ ਉਹ ਵੀ ਕਿਸਾਨ ਵੀਰਾਂ ਦੀ ਹੈਲਪ ਕਰਨ। ਇਸ ਤੋਂ ਇਲਾਵਾ ਹੋਰ ਵੀ ਕਈ ਸਾਡੇ ਇਹੋ ਜਿਹੇ ਭਰਾ ਨੇ ਜਿਹੜੇ ਸਾਡੇ ਕਿਸਾਨ ਵੀਰਾਂ ਦੇ ਆਧਾਰ 'ਤੇ ਕਿੰਤੂ ਪਰੰਤੂ ਦੇ ਚੱਕਰ 'ਚ ਫਸੇ ਹੋਏ ਹਨ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਇਸ ਤਰ੍ਹਾਂ। ਅਸੀਂ ਉਹਨਾਂ ਨੂੰ ਇਹ ਮ ਕਹਿਣਾ ਚਾਹੁੰਦੇ ਹਾਂ ਭਾਜੀ ਵੀ ਅੱਜ ਤਾਂ ਇਹ ਸਿਰਫ ਕਿਸਾਨ ਵੀਰਾਂ ਦੀ ਲੜਾਈ ਹੈ, ਪਰ ਅੱਗੇ ਜਿਵੇਂ ਜਿਵੇਂ ਇਹ ਵੱਧਦੀ ਗਈ ਤਾਂ ਹੋ ਸਕਦਾ ਵੀ ਇਹ ਆਮ ਜਨਤਾ ਦੀ ਵੀ ਲੜਾਈ ਹੋ ਸਕਦੀ ਹੈ। ਇਸ ਕਰਕੇ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਹਰ ਕੋਈ ਬੰਦਾ ਕਿਸਾਨ ਵੀਰਾਂ ਦੇ ਨਾਲ ਜੁੜੇ ਔਰ ਉਹਨਾਂ ਦੀ ਹੈਲਪ ਕਰੇ। ਧੰਨਵਾਦ।
ਲੁਧਿਆਣੇ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।